ਤੇ ਹੈਲੋ, ਹਾਂਜੀ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ। ਉਮੀਦ ਕਰਦੇ ਹਾਂ ਤੁਸੀਂ ਸਾਰੇ ਠੀਕ ਠਾਕ ਹੋਵੋਗੇ ਵਾਹਿਗੁਰੂ ਜੀ ਦੀ ਕਿਰਪਾ ਨਾਲ। ਤੇ ਆਪਾਂ ਉਧਰ ਬਾਹਰਲੇ ਘਰੇ ਜਾਂਦੇ ਆਂਗੇ, ਤਾਂ ਕਰਕੇ ਆਪਾਂ ਡੈਡੀ ਨੂੰ ਠੰਡੇ ਪਾਣੀ ਦੀ ਬੋਤਲ ਭਰ ਦਿੰਦੇ ਆਂਗੇ। ਤੇ ਟਾਈਮ ਹੋ ਗਿਆ ਹੈਗਾ, 4 ਵੱਜ ਚੁੱਕੇ ਨੇਗੇ। ਤੇ ਜੇਕਰ ਤੁਸੀਂ ਚੈਨਲ ਤੇ ਨਵੇਂ ਆਏ ਤਾਂ ਚੈਨਲ ਨੂੰ ਕਰ ਲਓ ਸਬਸਕ੍ਰਾਈਬ। ਤੇ ਸੌਰੀ ਜੀ, ਕੱਲ ਵੀਡੀਓ ਟਾਈਮ ਤੇ ਨਹੀਂ ਪੈ ਸਕੀ, ਵਾਈਫਾਈ ਵੀ ਚੱਲਦਾ ਸੀ ਪਰ ਹਨਾ ਡੈਡੀ ਨੂੰ ਸ਼ਾਮ ਨੂੰ ਲੇਟ ਹੋ ਗਏ ਸੀਗੇ, ਫਿਰ ਡੈਡੀ ਹੱਥ ਨੇ ਐਡਿਟ ਕਰਕੇ ਸੁਬਾਹ ਪਾਈ ਹੈਗੀ। ਤੇ ਧੰਨਵਾਦ ਜੀ, ਤੁਸੀਂ ਇੰਨਾ ਪਿਆਰ ਦਿੰਦੇ ਵੀਡੀਓ ਨੂੰ। ਤੇ ਹੁਣ ਆਪਾਂ ਬੋਤਲ ਭਰਦੇ ਹਾਂ ਡੈਡੀ ਦੀ ਪਾਣੀ ਵਾਸਤੇ। ਤੇ ਤੁਹਾਨੂੰ ਉਧਰ ਦਿਖਾਉਂਦੇ ਹਾਂ ਬਾਹਰਲੇ ਘਰੇ ਦਿਨ ਭਰ ਦਾ ਬਲੌਗ। ਤੇ ਅੱਜ ਡੈਡੀ ਗਏ ਸੀ ਗੁਰਮੀਤ ਭੂਆ ਜੀ ਕੋਲੇ, ਉਹ ਵੀ ਦੇਖਿਓ ਜੀ। ਤੇ ਚਲੋ ਪਾਣੀ ਦੀ ਬੋਤਲ ਭਰਦੇ ਹਾਂ ਆਪਾਂ ਉਹਨੇ 'ਚ। ਤੇ ਆ ਜੀ ਸਾਡੇ ਇੱਧਰ ਰਸੋਈ ਬਣੀ ਵੀ ਹੈਗੀ। ਪਹਿਲਾਂ ਰਸੋਈ ਬਣਾਈ ਸੀਗੀ ਤੇ ਰਸੋਈ ਫਿਰ ਆਪਾਂ ਉੱਧਰ ਕਰ ਲਈ। ਤੇ ਇੱਧਰ ਆਪਾਂ ਥਾਲ ਰੱਖ ਦਿੰਦੇ ਹੁੰਦੇ ਆਂਗੇ, ਜਿਵੇਂ ਚਮਚੇ ਰੱਖ ਦਿੰਦੇ ਆ। ਇੱਧਰ ਮੰਮਾ ਦੀ ਮਸ਼ੀਨ ਲਾਈ ਵੀ ਆ, ਫਿਲਟਰ ਤੇ ਆਹ ਰੱਖ ਲੈਂਦੇ ਹੁੰਦੇ ਆਂਗੇ। ਇੱਥੇ ਮੰਮਾ ਕੱਪੜੇ ਧੋ ਲੈਂਦੇ ਆ, ਚਲੋ ਆਸਾਨ ਹੋ ਜਾਂਦਾ ਹੈਗਾ। ਇੱਧਰ ਟੂਟੀ ਲੱਗੀ ਵੀ ਹੈਗੀ ਤੇ ਮਸ਼ੀਨ 'ਚ ਪਾਣੀ ਪੈ ਜਾਂਦਾ ਹੈਗਾ। ਤੇ ਡੈਡੀ ਨੂੰ ਭਰਦੇ ਪਾਣੀ ਦੀ ਬੋਤਲ। ਉਹ ਵੀ ਆ ਗਿਆ ਸਕੂਲੋਂ। ਤੇ ਅੱਜ ਮੈਂ ਸਕੂਲ ਨਹੀਂ ਗਈ ਸੀਗੀ ਤੇ ਅੱਜ ਮੈਂ ਗਈ ਸੀਗੀ ਡਾਕਟਰ ਕੋਲੇ ਦਵਾਈ ਲੈਣ। ਤੇ ਤੁਹਾਨੂੰ ਦੱਸਦੀ ਜੀ, ਮੇਰੇ ਸਪੈਕਸ ਲੱਗੀ ਹੈਗੀ ਇੱਕ ਇੱਕ ਨੰਬਰ, ਇਹਦੇ 'ਚ ਵੀ ਇੱਕ, ਇਹਦੇ 'ਚ ਇੱਕ। ਤੇ ਆਪਾਂ ਗਏ ਸੀਗੇ ਪੰਜਾਬ ਆਈਜ਼ ਹਸਪੀਟਲ, ਡਾਕਟਰ ਅਗਰਵਾਲ, ਤੇ ਬਹੁਤ ਵਧੀਆ ਲੱਗਿਆ। ਤੇ ਨੇਚਰ ਦੇ ਵੀ ਬਹੁਤ ਚੰਗੇ ਨੇ ਡਾਕਟਰ, ਉਹਨਾਂ ਨੇ ਮੇਰਾ ਆਪ ਚੈੱਕ ਕੀਤਾ ਖੁਦ। ਤੇ ਕਿਉਂਕਿ ਜੀ ਮੇਰੇ ਨਾ ਮਸ਼ੀਨ 'ਚ ਸਹੀ ਨੰਬਰ ਨਹੀਂ ਆਉਂਦਾ ਸੀਗਾ, ਤਾਂ ਕਰਕੇ ਉਹਨਾਂ ਨੇ ਦਵਾਈ ਪਾਈ ਸੀ। ਤੇ ਦਵਾਈ ਪਾ ਕੇ ਮੈਨੂੰ ਕੁਝ ਵੀ ਨਹੀਂ ਦਿਖ ਰਿਹਾ ਸੀਗਾ। ਹੁਣ ਤੁਹਾਨੂੰ ਪਤਾ ਹੀ ਹੈ ਜੀ, ਕੱਲ ਮੈਂ ਗਈ ਸੀਗੀ ਸਕੂਲ, ਦਿਖਾਇਆ ਸੀਗਾ ਤੁਹਾਨੂੰ ਬਲੌਗ। ਲਓ ਜੀ, ਪਾਣੀ ਦੀ ਬੋਤਲ ਵੀ ਭਰ ਲਈ ਆ। ਹੁਣ ਇਹਨੂੰ ਫਰਿੱਜ 'ਚ ਰੱਖ ਦਿੰਦੇ ਆ। ਤੇ ਚਲੋ ਬਾਹਰਲੇ ਘਰ ਲੈ ਕੇ ਚੱਲਦੇ ਹਾਂ ਤੁਹਾਨੂੰ। ਤੇ ਅੱਜ ਡੈਡੀ ਜਾਣਗੇ ਹੁਣ ਭੂਆ ਜੀ ਕੋਲੇ ਠੇਕਾ ਦੇਣ। ਤੇ ਤੁਸੀਂ ਦੇਖਿਓ ਜੀ, ਭੂਆ ਦੀ ਕੋਠੀ ਵੀ ਤਿਆਰ ਹੋ ਗਈ ਤੇ ਵਧੀਆ। ਤੇ ਤੁਸੀਂ ਵੀ ਦੇਖਿਓ ਜੀ ਬਲੌਗ, ਡੈਡੀ ਬਣਾ ਕੇ ਲੈ ਕੇ ਆਉਣਗੇ, ਨਾਲ ਸੇਵਕ ਚਾਚਾ ਜੀ ਨੂੰ ਲੈ ਕੇ ਜਾਣਗੇ। ਤੇ ਵਧੀਆ ਦੇਖਿਓ ਜੀ, ਡੈਡੀ ਠੇਕਾ ਫੜਾਉਣ ਜਾਣਗੇ ਭੂਆ ਜੀ ਦਾ ਖੇਤ ਦਾ।
ਜੀ ਸਤਿ ਸ੍ਰੀ ਅਕਾਲ ਜੀ, ਮੈਂ ਹਾਂ ਤੁਹਾਡਾ ਤਰਸੇਮ ਸਿੰਘ ਰਾਜੀਆ, Kheti Punjab ਤੇ ਹਾਜ਼ਰ ਹਾਂ। ਜੋ ਇਸ ਸਮੇਂ ਦਾ ਟਾਈਮ ਹੈ ਤਕਰੀਬਨ 6:30 ਵੱਜ ਚੁੱਕੇ ਨੇ ਸਵੇਰ ਦੇ, ਤੇ ਸੁਬਾਹ ਮਾਰਨਿੰਗ ਕਾਹਲੀ ਕਾਹਲੀ ਸਿੰਗਾਪੁਰ ਪ੍ਰਿਆ ਚੱਕਿਆ ਨਾਲ, ਸਿੰਗਾਪੁਰੀ ਨੂੰ ਨਾਲ ਹੀ ਬਿਠਾਇਆ ਹੈਗਾ। ਤੇ ਹੁਣ ਜਾਂਦੇ ਹਾਂ ਭੈਣ ਕੋਲ। ਭੈਣ ਕੋਲ ਜ਼ਰੂਰੀ ਕਬੀਲਦਾਰੀ ਦੇ ਕੰਮ ਸੀ, ਉਹਦੇ ਕੋਲ ਜਾ ਕੇ ਆਉਣੇ ਆ। ਗੁਰਮੀਤ ਭੈਣ ਕੋਲ ਉੱਥੇ ਵੀ ਬਣਾਵਾਂਗੇ ਵੀਡੀਓ। ਬਣੇ ਰਹੋ ਬਾਈ, ਧੰਨਵਾਦ। ਸਿੰਗਾਪੁਰ ਕਿਵੇਂ ਬੰਨ ਲਾ, ਕੋਈ ਨਾ, ਹੌਲੀ ਹੌਲੀ ਬੰਨੀ ਜਾਈ, ਆਪਾਂ ਕਿਹੜਾ ਗੱਡੀ ਡੱਕਰਨੀ, ਹੌਲੀ ਹੌਲੀ ਲਈ ਜਾ।
ਵਰਨਾ ਪੁਰਨਾ ਮੰਨਣੀ ਖੜ ਜਾ ਹੋ ਗਿਆ।
ਜੀ ਘਾਸੀ ਵਾਲ ਤੇ ਗੀਨਾ ਤੇ ਰਿਪਨ ਤੇ ਅਮਨ ਸਕੂਲ ਜਾਂਦੇ ਨੇ। ਚਲੋ ਤੁਹਾਡੇ ਨਾਲ ਗੱਲਾਂ ਕਰਨੀਆਂ, ਫੇਰ ਮਿਲਾਂਗੇ ਖੁੱਲੇ ਟਾਈਮ 'ਚ, ਠੀਕ ਹੈ। ਹਾਂਜੀ, ਇਸ ਟਾਈਮ ਬੈਠੇ ਹਾਂ ਗੁਰਮੀਤ ਭੈਣ ਕੋਲ ਤੇ ਦਿਖਾਉਣਾ ਘਰ ਬਾਰ ਹਨਾ, ਚੱਲ ਰਿਹਾ ਕੰਮ ਜੋਰਾਂ ਤੇ ਪੂਰਾ। ਚਾਹ ਪੀ ਲਈਏ ਪਹਿਲਾਂ, ਮਿਲਦਾ ਤੁਹਾਨੂੰ। ਹਾਂਜੀ, ਪਹੁੰਚੇ ਗੁਰਮੀਤ ਭੈਣ ਕੋਲ ਤੇ ਕੋਠੀ ਤਕਰੀਬਨ ਇਹਨਾਂ ਦੀ ਤਿਆਰ ਹੋਈ ਜਾਂਦੀ ਹੈ ਤੇ ਹੁਣ ਚੱਲ ਰਿਹਾ ਲੱਕੜ ਦਾ ਕੰਮ। ਤੇ ਆਓ ਤੁਹਾਨੂੰ ਦਿਖਾਉਂਦੇ ਹਾਂ ਕਿਹੜੇ ਕਿਹੜੇ ਕਮਰੇ ਕਰ ਲਏ। ਇੱਧਰ ਦੋ ਹੋ ਗਏ।
ਹਾਂ, ਇੱਕ ਤਾਂ ਗੁਰਲੀਨ ਵਾਲਾ ਹੋ ਗਿਆ, ਬਾਕੀ ਹੋਈ ਜਾਂਦਾ। ਸਾਡੇ ਵਾਲੇ ਕਮਰੇ ਦੇ ਵੀ ਸ਼ੁਰੂ ਕਰਨਗੇ ਅਜੇ।
ਠੀਕ ਹੈ।
ਤਖਤੇ ਤੁਖਤਿਆਂ ਤੇ ਬੜਾ ਟਾਈਮ ਲੱਗ ਗਿਆ।
ਆਹ ਵੀ ਮੀਨਾਕਾਰੀ ਆਹ ਲੱਕੜ ਤੇ ਉਰੇ ਹੀ ਕਰਦੇ ਨੇ ਮੀਨਾਕਾਰੀ ਕਿ ਕਰੀ ਕਰਾਈ ਲਿਆਂਦੀ ਆ?
ਵਿੰਡੋ ਲਾਤੀਆਂ। ਇਹ ਤਾਂ ਮੀਏ ਤੋਂ ਕਰਾਈ ਨੇ ਤੁਸੀਂ, ਆਰਡਰ ਦੇ ਗਿਆ ਸਾਡੇ ਵਾਲੇ ਬੈੱਡ ਨੇ। ਆਹ ਗੁਰਲੀਨ ਵਾਲੀਆਂ ਮੈਨੂੰ
ਅੱਛਾ, ਠੀਕ। ਦੇਖੋ ਜੀ, ਸ਼ਾਨਦਾਰ ਤੇ ਕਮਰਾ ਇਹ ਹੋਰ ਤਿਆਰ ਤਿਆਰ ਹੋ ਰਹੇ ਨੇ ਜੀ।
ਡਾਇਮੰਡ ਲਾਈਟਾਂ ਲਾ ਰਹੀਆਂ। ਇਹ ਸਾਗਵਾਨ ਦੇ ਬਣਾਏ,
ਸਾਰਾ ਸਾਗਵਾਨ ਦੀ ਲੱਕੜ ਆ ਗਈ।
ਹੱਥ ਨਾਲ ਕਢਾਈ ਕਰੀ ਹੈ ਸਾਰੀ, ਇਹ ਮਸ਼ੀਨੀ ਨਹੀਂ ਹੈਗੀ। ਜਿਹੜਾ ਕੰਮ ਹੈ ਸਾਰਾ ਇਹ ਹੱਥ ਨਾਲ ਕਰਿਆ ਨੇ ਉਹਨਾਂ ਨੇ।
ਜਦੋਂ ਤਿਆਰ ਹੋ ਰੇਗ ਮਾਰ ਮਾਰ ਕਰਦੇ ਨੇ,
ਹਾਂ, ਹੁਣ ਉਹ ਸਾਰਿਆਂ ਨੂੰ ਵਿੱਚੋਂ ਕੱਢਦੇ ਨੇ, ਉਹਦੇ ਨਾਲ ਕਰਦੇ ਨੇ, ਸੈਣੀਆਂ ਨਾਲ ਡਿਜ਼ਾਈਨ ਪਾਉਂਦੇ ਨੇ, ਸੈਣੀਆਂ ਨਾਲ ਪਾ ਪਾ ਕੇ ਬਾਹਰ।
ਘੜ ਕੇ ਬਣਾਉਂਦੇ ਨੇ।
ਘੜ ਕੇ ਹੱਥ ਦਾ ਕੰਮ ਹੈ ਸਾਰਾ ਇਹ।
ਦੇਖੋ ਜੀ, ਪੂਰੇ ਕਮਰੇ ਸੋਹਣੇ। ਇਹ ਇੱਕ ਹੀ ਤਿਆਰ ਕਰਨ ਲੱਗੇ ਨੇ ਅਜੇ।
ਹੋਰ ਪਹਿਲਾਂ ਹੀ ਨੀ ਪੂਰਾ ਹੋਇਆ ਜਿੱਦਾਂ ਤੇ ਜਿਹਦੇ ਦਰਵਾਜ਼ੇ ਨੂੰ ਲੱਗ ਗਿਆ, ਦਰਵਾਜ਼ੇ ਨੂੰ ਲੱਗ ਗਿਆ ਜੀ, ਤਾਂ ਟਾਈਮ ਲੱਗ ਗਿਆ।
ਇਹ ਬਰੀਕੀ ਕੰਮ ਵਾਲਾ ਗਾ, ਬਰੀਕੀ ਕੰਮ ਵਾਲਾ ਹੈ। ਕੱਪ ਬੋਰਡ
ਇਹਦੇ ਦੋ ਸ਼ੀਸ਼ੇ ਗਲਤ ਆ ਗਏ ਜੇ ਰਹਿੰਦੇ ਨੇ।
ਲੱਕੜ ਬਹੁਤ ਲਿਆਂਦੀ ਪਈ ਹੈ ਸਾਰੀ। ਪਹਿਲਾਂ ਵੀ ਇਹ ਬਹੁਤ ਆ ਗਈ ਨਾ।
ਲੱਕੜ ਪਹਿਲਾਂ ਲਿਆਂਦੀ ਸੀ ਸਾਗਵਾਨ ਦੀ, ਉਹ ਘੱਟ ਗਈ ਸੀ, ਫਿਰ ਦੁਬਾਰੇ ਲਿਆਂਦੀ ਆ।
ਰਗੜਾਈ ਦਾ ਕੰਮ ਨਿਬੜ ਗਿਆ।
ਹਾਂ, ਰਗੜਾਈ ਦੇ ਨਿਬੜ ਗਏ। ਦੇਖ ਲੈ ਕਿ ਡਾਇਮੰਡ ਪੱਟੀ ਦੁਬਾਰੇ ਮਰਵਾ ਦਾਂਗੇ ਜੇ ਫਾਈਵ ਹੋ ਗਈ ਕੋਲ ਡੁੱਲ ਜੂ। ਆਹ ਬੋਰਡ ਬੂੜ ਦੇ ਤਾਂ 10 12।
ਨਾ ਨਾ ਉਹੀ ਆਹ ਲੱਕੜ ਨਾਲ ਨਹੀਂ ਖਰਾਬ ਹੁੰਦਾ ਨਾ ਫਰਸ਼।
ਨਹੀਂ, ਜਦੋਂ ਇਹ ਉਹ ਜੋੜਦੇ ਨੇ ਕਈ ਵਾਰ ਫੈਵੀਕੋਲ ਡੁੱਲ ਪੈਂਦਾ ਵੀ ਜੇ ਲੱਗਿਆ ਸ਼ਾਈਨ ਜੀ ਖਤਮ ਹੋ ਗਈ, ਫਿਰ ਡਾਇਮੰਡ ਪੱਟੀ ਐਂਡ ਤੇ ਮਰਵਾ ਦਾਂਗੇ।
ਠੀਕ।
ਦੇਖ ਲੈ ਉੱਥੇ, ਦੇਖ ਲੈ ਦਿਖਾ ਕੇ ਲਿਆ।
ਇਹ ਹੇਠੋਂ ਕਿੰਨੀ ਉਹ ਗੁਰਮੀਤ ਸਾਰੀ ਮਿਣਤੀ ਚ
ਸਾਰਾ 4200 ਸਕੁਅਰ ਫੁੱਟ ਉੱਪਰਲਾ
4200 ਸਕੁਅਰ ਫੁੱਟ ਹੋ ਗਏ ਸਾਰਾ।
ਲੱਕੜ ਸੁਕਾ ਲਈ ਸੀ ਇਹ ਵਾਰੀ?
ਹੁਣ ਨਾਲ ਹੁੰਦੇ ਸੁੱਕ ਜੂਗੀ, ਬਸ ਐਂ ਧਰਤੀ ਫਿਰ ਖੰਡਿਆ ਕੇ ਪਤਲੇ ਜਿਹੇ ਪੂਰੇ ਕਰਕੇ।
ਸਾਰੀ ਸਾਗਵਾਨ ਹੀ?
ਹੂੰ, ਸਾਗਵਾਨ ਲਾ ਲਈ।
ਮਹਿੰਗੀ ਬਹੁਤ ਆ ਸਾਗਵਾਨ।
ਹਾਂ, ਮਹਿੰਗੀ ਹੈ ਥੋੜੀ ਜਿਹੀ, ਦੂਜੀ ਲੱਕੜ ਨੂੰ ਜ਼ਿਆਦਾ ਮਹਿੰਗੀ ਪੈ ਗਈ।
ਇੱਧਰ ਆ ਕਮਰਾ ਆ, ਖਿੜਕੀਆਂ ਸਾਰੀਆਂ ਹੀ ਤਿਆਰ ਕਰਕੇ ਰੱਖੀਆਂ ਪਈਆਂ ਨੇ।
ਇਹ ਬਣਾ ਕੇ ਲਾਤੀਆਂ ਸਾਰੀਆਂ ਜਾਲੀ ਲਾ ਕੇ। ਦਰਵਾਜ਼ੇ ਨੇ ਡਿਜ਼ਾਈਨ ਦੂਰ ਪੈਣਗੇ ਹਜੇ ਤੇ।
ਦਰਵਾਜ਼ੇ ਡਿਜ਼ਾਈਨ ਇਹਦੇ ਸਾਰੇ ਤੇ ਪੈਣਗੇ।
ਹੂੰ, ਉਹ ਮਿਸਤਰੀ ਨੂੰ ਪਤਾ ਹੁੰਦਾ ਵੀ ਕਹੇ ਮੋਰ ਕੁੱਕੀਆਂ ਕਦੋਂ ਪਾਉਣੀਆਂ ਨੇ।
ਤੇ ਆ ਇਹ ਮੈਂ ਮਿਸਤਰੀ ਬਾਈ ਆ ਬੈਡਰੂਮ ਨੂੰ ਧਰਿਆ ਕਿ
ਇਹ ਤਾਂ ਪੁਰਾਣੇ ਬੈੱਡ ਦੇ ਇੱਥੇ ਰੱਖ ਥੱਲੇ ਬਣਾ ਦੇ ਬਸ, ਉਹ ਸੋਹਣਾ ਹੀ ਡਿਜ਼ਾਈਨ ਨਾ, ਸਿੰਪਲ ਜਿਹਾ ਨਾ, ਫਿਰ ਬਾਈ ਡਿਜ਼ਾਈਨਿੰਗ ਵਾਲੀ ਸਫਾਈ ਕਰਦੀ
ਜਿਹੜਾ ਤੁਸੀਂ ਨੇ ਭੇਜਿਆ ਸੀ ਉਹੀ ਬਣਾਵਾਂਗੇ।
ਆਹ ਕੁਰਸੀ ਆ ਨਵੀਂ ਲਿਆਂਦੇ ਦੀ
ਉਹ। ਹੋਰ ਆ ਉਹ ਹੈ ਡਾਈਨਿੰਗ ਟੇਬਲ ਹੈ, ਫਿਰ ਆਈ ਨਹੀਂ ਜਗ੍ਹਾ ਹਜੇ।
ਧਰਨ ਕੰਨੀ ਹੋਈ ਪਏ ਨੇ। ਠੀਕ ਹੈ, ਤੜਕੇ ਕੋਠੇ ਚੜਿਆ ਕਰੋ, ਮਾਹੌਲ ਵਧੀਆ ਤੁਹਾਡੇ ਯਾਰ। ਤੁਹਾਡੇ ਤਾਂ ਭਾਈ ਪਾਈਪ ਲਾਈਨਾਂ ਦਾ ਕੰਮ ਬੜਾ ਜ਼ੋਰ ਤੇ ਆ, ਪੁਲ ਬਣ ਗਏ ਸਾਰੇ, ਅਮਨ ਅਰੋੜੇ ਨੇ ਫੱਟੇ ਚੱਕੇ ਪਏ ਨੇ।
ਹਾਂ, ਸਾਡੇ ਤਾਂ ਵੀ ਆਹ ਕੰਮ ਬਹੁਤ ਵਧੀਆ ਜਿਹੜਾ ਆਮ ਆਦਮੀ ਸਰਕਾਰ ਕਰਦੀ ਹੈ। ਸਾਡੇ ਤਾਂ ਇੱਥੇ ਪਾਣੀ ਦੀ ਨਹੀਂ ਆਉਂਦੀ ਸੀ ਹਨਾ
ਤੁਹਾਡੇ ਤਾਂ 40 ਸਾਲ ਹੋ ਗਏ ਪਾਣੀ ਪਏ ਨੂੰ ਨਾ।
ਕਦੇ ਵੀ ਨਹੀਂ। ਜਿਹੜੇ 40 ਸਾਲ ਮਾਸਟਰ ਜੀ, ਮੇਰੇ ਤਾਂ ਸੁੱਤ ਸਭ ਤੋਂ ਪਹਿਲਾਂ ਦਾ ਪਾਣੀ ਮੋਗਾ ਨਹੀਂ ਪਾਈਪ ਹੁਣ ਪਾਈਪ ਸਾਰੇ ਪੈ ਰਹੇ ਨੇ, ਜੇ ਪਾਣੀ ਆ ਜਾਏ ਫਿਰ ਤਾਂ ਉਹ ਨਜ਼ਾਰਾ ਹੀ ਸੀ ਉਹਦੇ ਵਰਗੀ।
ਹੁਣ ਤੁਹਾਡੇ ਪਾਸ ਇੱਥੇ ਪੈਪ ਆ ਗਿਆ, ਉਹ ਦੇਖੋ, ਆਹ ਦੇਖੋ ਜੀ ਪੈਪ ਉਹ ਪਏ ਨੇ, ਆਹ ਪੈਪ ਹੀ ਪੈਪ ਪਏ ਨੇ ਬਾਣਾਂ 'ਚ, ਖੇਤਾਂ 'ਚ।
ਇਹ ਆਪਣੇ ਦਰਿਆ ਆ ਹੋਊਗਾ ਆਪਣੇ ਆ ਬੱਟ।
ਨਾ ਆਪਣਾ ਤਾਂ ਨਹੀਂ
ਇਹਦਾ ਬਾਈ ਇਹ ਖਾਲ ਐ ਘੁੰਮ ਘੁੰਮ ਕੇ ਆਊਗਾ ਇੱਧਰ ਦੀ ਯਾਰ।
ਉਹ ਸੀ ਕੀ ਕਹਿੰਦੇ ਖੇਤ ਆਪਣਾ।
ਪਾਣੀ ਕਹਿੰਦਾ ਬਾਈ,
ਅੱਛਾ, ਪਾਣੀ ਇੱਥੋਂ ਦੀ ਆਊਗਾ, ਉਹ ਪਾਈਪ ਨਹੀਂ ਪਿਆ ਸਾਹਮਣੇ, ਐ ਵਿਚਾਲ ਦੀ ਆਊਗਾ।
ਠੀਕ ਆ।
ਇੱਧਰ ਖੇਤ ਆਪਣਾ ਮਾਂ ਜਿਹੜਾ ਉੱਧਰ ਖੇਤ ਉਹਦੇ ਵਿੱਚ ਆਊ।
ਵੀ ਇੱਧਰਲਾ ਇੱਧਰ ਨਹੀਂ ਆਉਂਦਾ ਆਪਾਂ।
ਆਹ ਪਏ ਨੇ ਪੈਪ ਜੀ ਚਣੇ,
ਜਿਹੜਾ ਕੱਚਾ ਵਾਲਾ ਵਾਹਣ ਇਹ ਨਹੀਂ ਆਪਣਾ ਹੈਗਾ ਇੱਧਰ।
ਨਾ ਨਾ,
ਇਹਨਾਂ ਦੇ ਮਗਰ ਰਹਿ ਗਿਆ ਬਾਣ ਸਾਰਾ ਖੇਤ ਘਰਾਂ ਦੇ।
ਇੱਧਰ ਬਸ ਇੱਧਰ ਨੇੜੇ ਨੇੜੇ ਜਿਹੜਾ ਉਹੀ ਉਹੀ ਆ। ਉੱਧਰ ਤਾਂ
ਇਹ ਸਾਡਾ ਉਹ ਤੋਂ ਲੈ ਕੇ ਸਾਰਾ ਸਾਡੇ ਬਾਬੇ ਦੇ ਖੇਤ ਹੈ।
ਉਹ ਕੋਠੀ ਪਾਈ ਤੇ ਦੇਖੋ ਜੀ, ਉਹ 'ਚ ਕੋਈ ਬਸਿਆ ਨਹੀਂ, ਸਾਰੀ ਖਰਾਬ ਹੋ ਗਈ, ਗਲ ਗਈ ਉਹ।
ਉਹ ਮੈਂ ਆਪ ਦੇਖ ਕੇ ਹਟਿਆ ਹਨਾ, ਕੀ ਹੋਇਆ।
ਉਹ ਮਾਸਟਰ ਜੀ ਉਰੇ ਰਹਿਣ ਨਹੀਂ ਲੱਗੇ।
ਸਾਡੇ ਚਾਚਾ ਜੀ ਨੇ ਤਿਆਰ ਕਰ ਲਈ ਸੀ, ਫਿਰ ਉਹਨਾਂ ਨੇ ਮਨ ਬਦਲ ਲਿਆ ਵੀ ਸੁਨਾਮ ਹੀ ਰਿਹਾਇਸ਼ ਕਰਾਂਗੇ।
ਹੁਣ ਮੁੰਡਾ ਕੈਨੇਡਾ ਵਗ ਗਿਆ।
ਮੁੰਡਾ ਹੁਣ ਕੈਨੇਡਾ, ਹੁਣ ਵਿਆਹ ਕਰਨ ਆਉਣਗੇ, ਨਹੀਂ ਪਤਾ ਸੁਨਾਮ ਹੀ ਕਰਨਗੇ ਕਿ ਉਰੇ। ਅਸੀਂ ਤਾਂ ਕਿਹਾ ਸੀ ਵੀ ਹਨਾ ਆਪਣੇ ਇਹ ਘਰ ਹੈਗੇ ਇੱਥੇ, ਮੈਂ ਸਾਨੂੰ ਸੌਖਾ ਹੈਗਾ ਵੀ ਇਹਨੂੰ ਸਮਾਰ ਲੈਂਦੇ ਹਾਂ, ਕਿੰਨਾ ਕੁ ਖਰਚਾ ਆਊਗਾ ਵੀ ਇੱਥੇ ਕਰ ਲਓ।
ਸਮਰ ਜੂਗੀ ਇਹ ਤਾਂ 5-4 ਲੱਖ ਨਾਲ ਹੀ।
ਹਾਂ, ਹੁਣ ਸਬਰ ਨੂੰ ਕੀ ਹੈ, ਬਹੁਤ ਮਜ਼ਬੂਤ ਬਣਾ ਮੇਰੇ ਸਾਗਨ ਵਾਲੇ ਸਾਲ ਬਣਾਈ ਹੈ ਪਨੇ ਤਰਸੇ ਮੈਂ 2002 ਚ,
ਹੂੰ।
ਉਹ 865 ਆਪਣਾ ਕਿਹੜਾ ਉੱਧਰ ਤੋਂ ਆਪਣਾ ਤਾਂ ਅੰਦਰ ਖੜਾ।
23 ਸਾਲ ਹੋ ਗਏ। ਨਾ, ਆਪਣਾ ਤਾਂ ਅੰਦਰ ਖੜਾ।
ਅੱਛਾ, ਇਹਨਾਂ ਦਾ ਉਹੀ
855 ਹੀ ਆਪਣਾ ਵੀ।
ਜਿਹੜੇ ਉਹ ਆੜਤੀ ਨੇ ਉਹਨਾਂ ਦਾ ਹੋਊਗਾ, ਆਪਣੇ ਆੜਤੀ ਨਹੀਂ ਸੀ ਹੈਗੇ।
ਉਹ ਨਹੀਂ ਹੈਗੇ ਇੱਥੇ, ਉਹਦੇ ਭੂਆ ਦੇ ਮੁੰਡੇ ਨੇ,
ਉਹ ਸਾਡੀ ਭੂਆ ਦਾ ਮੁੰਡਾ।
ਅੱਛਾ, ਕੁਲਦੀਪ ਹੁਣੀ।
ਕੁਲਦੀਪ ਹੋਰੀ। ਹਾਂ, ਆਹ ਜਾਲੀ ਬਹੁਤ ਸੋਹਣੀ ਲੱਗਦੀ ਹੈ ਨਾ।
ਆਹ ਦੇਖ ਕਿੰਨਾ ਨੁਕਸਾਨ, ਆਹ ਤਰਸੇ ਕਿੰਨਾ ਨੁਕਸਾਨ ਕਰੇ ਨੇਰੀ ਨੇ।
ਇਹ ਚੱਕ ਚੱਕ ਮਾਰੇ,
ਹੋਰ ਸਾਡੀਆਂ ਦੀ ਇੱਥੇ ਧਰੀਆਂ ਹੋਈਆਂ ਸੀ, ਨੇਰੀ ਨੇ ਉਲਟਾਤੀ, ਹੁਣ ਵਿਹਲੇ ਬੰਦੇ ਕਰਕੇ ਲਾ ਲਏ।
ਇਹ ਅੱਧ ਮੁੱਲ ਵੇਚ ਕੇ ਉਹਨਾਂ ਨਿਬੇੜ ਦਿੰਦੇ।
ਸਾਨੂੰ ਐ ਵੀ ਉਧਰ ਧਰਾਂਗੇ ਮੱਝਾਂ ਬੰਨੀ।
ਹੁਣ ਤਾਂ ਰੰਗ ਕਰ ਕਰ ਨਾ ਫੇਰ ਧਰਦੇ ਨੇ ਲੋਕ, ਲੈ ਵੱਜ ਨੇ। ਚੱਲ ਚੰਗਾ ਭਣੇ ਫਿਰ।
ਠੀਕ ਆ, ਸਿੰਗਲਸ ਕਹਿੰਦੇ ਨੇ।
ਉੱਪਰ ਤਾਂ ਫਾਈਬਰ ਚ ਮੰਗਵਾ ਸਿੰਗਲਸ ਆਹੀਂ ਆਉਂਦੀ ਹੈ ਤਾਂ ਬਣੀ ਬਣਾਈ।
250 ਰੁਪਏ ਸਕੁਅਰ ਫੁੱਟ ਲਾਇਆ ਵੇ ਇਹ। ਵਿੱਚ ਹੀ ਲਵਾਈ, ਵਿੱਚ ਹੀ ਸਾਰਾ ਕੁਝ ਉਸੇ ਦਾ 250 ਰੁਪਏ ਸਕੁਅਰ ਫੁੱਟ ਦੇ ਹਿਸਾਬ ਨਾਲ।
ਦੇਖੋ ਜੀ ਵਿਊ ਇਹਨਾਂ ਦਾ ਬਹੁਤ ਸ਼ਾਨਦਾਰ ਹੈ ਇੱਥੋਂ ਦੇਖਣ ਦਾ, ਸੜਕ ਬਹੁਤ ਨੇੜੇ ਆ ਸੁਨਾਮ ਤੋਂ, ਜਿਹੜੀ ਬੁਢਲਾਡਾ ਨੂੰ ਸੜਕ ਜਾਂਦੀ ਹੈ ਨੇੜੇ ਆ ਜਾਂਦੀ ਇੱਥੇ।
ਮੈਂ ਤਾਂ ਹੀ ਕਹਿੰਦੇ, ਮੈਂ ਕਿਹਾ ਅਸੀਂ ਤਾਂ ਉੱਪਰ ਹੀ ਸ਼ਿਫਟ ਹੋ ਜਾਵਾਂਗੇ, ਮੈਨੂੰ ਤਾਂ ਉੱਪਰ ਜ਼ਿਆਦਾ ਵਧੀਆ ਲੱਗਦਾ ਹੇਠਾਂ ਨਾਲੋਂ।
ਉੱਪਰ ਰਸੋਈ ਦੀ ਕੱਚ ਮਾਰ ਗਈ ਨਾ,
ਕੋਈ ਨਾ ਪੁੱਤ।
ਉਰੇ ਪਾ ਲਿਓ ਉਹਦੇ ਵਾਂਗੂ ਦੂਜੀ ਸਾਟਣ ਵਾਲੀ।
ਉਹਦੇ ਪੌੜੀਆਂ ਥੱਲੇ ਹੀ ਬਣਦੀ ਹੈ ਬਣਾਉਣੀ ਹੋਈ।
ਉਹ ਤਾਂ ਬਣ ਜਾਂਦੀ ਹੁੰਦੀ ਇੱਥੇ।
ਆ ਇੰਨੀਆਂ ਸਫਾਈਆਂ ਕਰਨੀਆਂ ਔਖੇ ਹੋ ਜਾਣਗੀਆਂ, ਤਿੰਨ ਦੋ ਰਸੋਈਆਂ ਥੱਲੇ ਹੋ ਗਈਆਂ।
ਦੋ ਕੰਮ ਵਾਲੇ ਰੱਖਣੇ ਪੈਣੇ ਆ ਫੇਰ ਲੋਟ ਆਊ।
ਚਾਰ ਨੇ ਬੈੱਡ ਵੀ ਲਾ ਰੱਖਿਆ ਇਹਦਾ, ਜਿਵੇਂ ਪਹਿਲਾਂ ਨਹੀਂ ਉਹਦੇ ਹੁੰਦੇ ਆਪਣੇ ਵੀ ਉਹ।
ਬਹੁਤ ਸ਼ਾਨਦਾਰ ਬੰਗਲੇ ਦੇ ਟਾਈਪ 'ਚ ਬਣੀ ਆ ਕੋਠੀ। ਚਲੋ ਜੁਗ ਜੁਗ ਜੀਣ ਭੈਣ ਹੋਰੀ। ਮੈਨੂੰ ਤਾਂ ਬਹੁਤ ਸਹਾਰਾ ਇਹਨਾਂ ਦਾ, ਜਦੋਂ ਕੋਈ ਲੋੜ ਹੁੰਦੀ ਹੈ ਕੋਈ ਪੈਸੇ ਜਾਂ ਹੋਰ, ਵਿਚਾਰੇ ਉਰੀ ਭੱਜ ਕੇ ਦੇ ਦਿੰਦੇ ਨੇ ਚੀਜ਼। ਸਭ ਤੋਂ ਪਿਆਰ ਭੈਣ ਭਾਈਆਂ ਦਾ ਵੱਡੀ ਗੱਲ ਪਿਆਰ ਆ ਤੇ ਫਿਰ ਵਰਤ ਵਰਤੇਵਾ।
ਤੇ ਜੀ ਆਪਣੀ ਬਾਰੀ ਬੰਨੀ ਹੋਈ ਸੀਗੀ, ਮੱਝਾਂ ਬੰਨੀਆਂ ਹੋਈਆਂ ਨੇ ਪੂਲ 'ਚ ਤਾਂ। ਦੇਖੋ ਸਾਡੀ ਲੀਲੀ ਰਾਵੀ। ਤੈਂ ਖੋਲ ਲੈ ਮੱਝਾਂ।
ਪਹਿਲਾਂ ਇਧਰੋਂ ਛੱਡ ਦੇ ਸੇਵਕਾ ਆ ਬੋਲੀ ਨੂੰ।
ਦੇਖੋ ਜੀ, ਆ ਗਈ ਸਾਡੀ ਲੀਲੀ ਰਾਵੀ ਬਾਹਰੇ, ਦੂਜੀਆਂ ਮੱਝਾਂ ਵੀ ਆ ਗਈਆਂ।
ਕਾਲੇ ਕਾਲੇ ਨਿਕਲੇ ਹੋਏ ਆਪੀ ਬੈਠੀਆਂ ਵਿੱਚ ਬੈਠੀਆਂ ਹੁੰਦੀਆਂ ਨੇ। ਮੈਂ ਬੜੀ ਭੱਜੀ ਬਹੁਤ ਚਿਰ ਮਾਰਦੀ ਹੈ।
ਲਓ ਜੀ, ਦੇਖੋ ਕਿਵੇਂ ਖੇਡਾਂ ਪਾਉਂਦੀਆਂ ਜਾਂਦੀਆਂ ਨੇ। ਉਹ ਖੜੀ ਆਪਣੀ ਪਿਆਰੀ ਲੀਲੀ ਰਾਵੀ।
ਲਾਈਟ ਭੱਜ ਗਈ ਯਾਰ।
ਹੱਥ ਨੇ ਸਲਾਦ ਵੀ ਖਾਵਾਂਗੇ, ਪੰਜ ਸੱਤ ਮਿਰਚਾਂ ਤੋੜ ਕੇ ਲੱਗੀ ਜਾਏਗਾ।
ਨਾ ਕੋਈ ਹੁੰਦਾ ਆ।
ਇੱਧਰ ਸਿੰਗਾਪੁਰ ਟਰੰਪ ਫਿਰਦਾ ਪਿਆ।
ਆ ਗਿਆ ਡੈਡੀ ਕੋਈ ਕੱਦੂ।
ਛੋਟੇ ਨੇ ਪੁੱਤ, ਇਹਨਾਂ ਤੋਂ ਅੱਲਾ ਨੇ ਗਿਆ, ਅੱਲਾ ਲੱਗੇ ਪਏ ਨੇ ਲੜੀਆਂ, ਹੋਰ ਕੱਦੂ ਲੱਗੇ ਪਏ ਨੇ। ਕੱਲ੍ਹ ਨੂੰ ਪਰਸੋਂ ਨੂੰ ਤੇ ਜਾਣਗੇ। ਤੋਰੀ ਤੇ ਆਹੀ ਹੈ, ਇੱਕ ਹੀ ਤੇ ਆਈ ਹੈ।
ਇੱਕ ਆ ਸੀ।
ਕਿੱਥੇ ਓਏ?
ਆ ਪਤਲੀ ਵਾਲੀ ਆ।
ਇਹ ਤਾਂ ਦੋ ਤਿੰਨ ਛੋਟੀਆਂ ਨੇ ਪੁੱਤ। ਲੈ ਫਿਰ ਕੱਦੂਆਂ ਚ ਪਾ ਲਓ ਬੀਬੀ।
ਇਹ ਕੱਖਾਂ ਦਾ ਕਾਰਨ ਹੋਇਆ ਜੀ, ਕੱਲ੍ਹ ਸਾਨੂੰ ਕੁਵੇਲਾ ਹੋਇਆ ਖੇਤ, ਖੇਤ ਕੱਖ ਵੱਢੇ ਹੁੰਦੇ ਨੇ, ਸ਼ਾਮ ਨੂੰ ਵੱਢਦੇ ਨੇ, ਲਿਆਂਦੇ ਨਹੀਂ ਗਏ, ਤਾਂਹੀਓ ਬੇਹੇ ਹੋ ਗਏ। ਤੇ ਹੁਣ ਤਾਜ਼ੇ ਵੱਢੀ ਜਾਂਦੇ ਨੇ ਇਹ ਕੱਖ ਕੇਰਾਂ, ਹੁਣ ਖੁਰਲੀਆਂ ਭਰ ਕੇ ਮੱਝਾਂ ਨੂੰ ਸ਼ਾਮ ਵਾਲੇ ਕੱਖ ਅੱਜ ਵਾਲੇ ਪੈ ਜਾਣਗੇ। ਤੇ ਹੁਣ ਜੋਤ ਤੇ ਟਰੰਪ ਸੇਵਕ ਵੱਢੀ ਜਾਂਦੇ ਕੱਖ, ਤੇ ਉਹ ਚੱਕ ਲਿਆਵਾਂਗੇ ਆਪਾਂ ਇਸ ਤੋਂ ਬਾਅਦ ਆਹ ਟੋਕਾ ਕਰਕੇ। ਅਮਨ ਨੂੰ ਆਖਿਆ ਤੂੰ ਰੁੱਗ ਲਾ, ਮੈਂ ਟੋਕਰੇ ਭਰ ਭਰ ਸੁੱਟਦਾ ਖੁਰਲੀਆਂ 'ਚ। ਇਸ ਤਰ੍ਹਾਂ ਰਲ ਮਿਲ ਕੇ ਸਾਰਾ ਟੱਬਰ ਜਦੋਂ ਕੰਮ ਕਰਦਾ ਤੇ ਘਰ ਨੂੰ ਤਰੱਕੀ ਵੀ ਮਿਲਦੀ ਹੈ ਤੇ ਨਾਲੇ ਜੀਅ ਵੀ ਬਹੁਤ ਲੱਗਦਾ ਜੀ। ਸਾਰੇ ਜੋਤ ਹੋਰੀ ਕੱਖ ਵੱਢੀ ਜਾਂਦੇ ਨੇ, ਅਸੀਂ ਟੋਕਾ ਕਰਨ ਲੱਗ ਗਏ। ਤੇ ਨੀਤੂ ਵਿਚਾਰੀ ਪਾਣੀ ਦੀ ਬੋਤਲ ਲੈ ਕੇ ਆਈ ਹੈ।
ਤੇ ਦੇਖੋ ਜੀ, ਮੈਂ ਟਰੈਕਟਰ ਲੈ ਕੇ ਆਈ ਹਾਂ ਖੇਤ ਤੱਕ, ਨਾਲ ਜੋਤ ਲੈ ਕੇ ਆਏਗਾ।